ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਬਬਲੂ ਕੋਲੇ ਪਹੁੰਚੇ ਆ, ਪਿੰਡ ਕਰਿਆੜਵਾਲਾ ਜੀ। ਇੱਕ ਤੁਹਾਨੂੰ ਬੈਠ ਦਿਖਾ ਦਿਆਂ, ਦਿਖਾ ਵੀ ਟੌਪ ਦਾ ਨਗੀਨਾ ਹੀ ਦੇਵਾਂਗੇ ਤੇ ਚੰਗੇ ਦੁੱਧ ਰੈਡੀ ਵਾਲੀ ਗੱਲਬਾਤ ਬਾਈ ਬਬਲੂ ਨਾਲ ਕਰਾਵਾਂਗੇ। ਆਜੋ ਬਾਈ ਜੀ। ਹੋਰ ਬਬਲੂ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ, ਪ੍ਰਮਾਤਮਾ ਦੀ ਕਿਰਪਾ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਕੀ ਗੱਲ ਫਿਰ ਹੁਣ ਪਸ਼ੂ ਲਿਆਉਂਦਾ ਨਹੀਂਗਾ?
ਨਾ ਨਾ, ਲਿਆਉਣੇ ਆ ਜੀ।
ਵਿਕੀ ਬੁਕੀ ਜਾਂਦੇ ਆ?
ਹਾਂ ਹਾਂ, ਵਿਕੀ ਹੋਈ ਵੀਡੀਓ ਦੇ ਵਿੱਚ ਹੀ ਜਾਂਦੇ ਸੀਗੇ ਪਹਿਲਾਂ।
ਓਕੇ ਓਕੇ। ਤੇ ਪਿੰਡ ਆਪਣਾ
ਪਿੰਡ ਕਰਿਆੜਾ ਦਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਤੇੜੇ ਆਪਣੇ ਕਿਹੜੇ ਆ ਗਏ ਜੀ?
ਨੇੜੇ ਆਪਣੇ ਇੱਧਰ ਆ ਗਿਆ ਜੀ ਤੱਬਾ ਜੀ, ਤੇ ਇੱਧਰ ਆ ਗਿਆ ਜੀ ਰਾਮਪੁਰਾ ਜੀ।
ਰਾਮਪੁਰਾ ਜਿਹੜੀ ਪਸ਼ੂ ਮੰਡੀ ਲੱਗਦੀ ਆ।
ਪਸ਼ੂ ਮੰਡੀ ਲੱਗਦੀ ਹੈ ਜੀ।
ਤੇ ਬਬਲੂ ਅੱਜ ਇੱਕ ਬੈਡ ਦਿਖਾਉਣੀ ਆ ਵੀਰੇ।
ਅੱਜ ਇੱਕ ਬੈਡ ਦਿਖਾਉਣੀ ਆ, ਟੌਪ ਦਾ ਨਗੀਨੇ ਦਿਖਾਉਣਾ ਭਰਾ ਮੇਰਾ। ਦੁੱਧ ਰੈਡੀ ਆਪਾਂ ਮਿਣ ਕੇ ਦੇਵਾਂਗੇ, 24 ਕਿਲੋ ਜਮਾਂ ਤਿਆਰ ਕੰਡਿਆ ਦੁੱਧ ਆ, ਜਮਾਂ ਟਾਈਮ ਟੂ ਟਾਈਮ ਚੋ ਕੇ ਲੈ, ਦੋ ਡੰਗ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਗੀ।
ਜਮਾ ਟਾਈਮ ਟੂ ਟਾਈਮ ਚੋ ਕੇ ਲੈ ਜੇ। 22 ਕਿਲੋ ਨਿਬੜੂਗਾ।
ਮੈਂ ਕਿਹਾ ਬਾਈ ਯਾਰ 23 ਦਾ ਤਾਂ ਜਮਾਂ ਮਿਣ ਕੇ ਲੈ ਜਾ, ਦੁੱਧ 24 ਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਬਾਈ ਅੱਜ ਨੌਵਾਂ ਦਿਨ ਆ, ਨਾੜੂਆ ਵੀ ਨਾਲ ਹੀ ਆ ਬੱਚੇ ਦਾ।
ਓਕੇ, ਮਗਰ ਵੱਛਾ ਫਿਰ।
ਹਾਂ, ਮਗਰ ਬੱਚਾ ਭਰਾ ਮੇਰੇ ਆ ਗਿਆ।
ਤੇ ਨਾੜਾਂ ਨੂੜਾਂ ਬੜੀਆਂ ਹਨਾ ਹਵਾਨੇ ਤੇ, ਆਹ ਦੇਖੋ।
ਨਾੜਾ ਨੂੜਾ ਬੜੀਆਂ, ਜਰਸੀ, ਪੰਜਾਬ ਵਾਲੀ ਜਰਸੀ ਆ ਭਰਾ ਮੇਰਾ। ਮੂੰਹ ਮਾ ਦਿਖਾ ਦੇ, ਕਾਫੀ ਕਲਰ, ਸਾਇਜ਼ ਫੁੱਲ ਆ ਗਿਆ ਭਰਾ ਮੇਰਾ।
ਤੇ ਸਾਈਜ਼ ਫੁੱਲ। 24 ਕਿਲੋ ਜਿਹੜੇ ਵੀਰਾਂ ਦਾ।
ਮਗਰ ਬੱਸਾ ਵੀ ਜਰਸੀ ਦਾ ਭਰਾ ਜੀ ਕਿਸੇ ਨੇ ਬਹੁਤ ਚੰਗਾ ਕਰ ਕਰ ਬੱਸਾ ਦਿੱਤਾ।
ਓਕੇ ਓਕੇ ਜੀ, ਖੋਲੋ ਖੋਲੋ, ਤੋਰਾ ਕਰਾ ਕੇ ਚੈੱਕ। ਤੇ ਬਾਕੀ ਦੀ ਗੱਲ, ਜਿਹੜੇ ਵੀਰ ਮੈਨੂੰ ਫੋਨ ਕਰਦੇ ਆ ਵੀ ਦੁੱਧ ਰੈਡੀ ਆਈ ਚਾਹੀਦੀ ਆ, ਚੱਕੋ, ਤੁਹਾਨੂੰ ਕਵਰ ਕਰਕੇ ਦੇਤੀ ਆ। ਕਰੋ ਬਾਈ ਨਾਲ ਸੰਪਰਕ ਹਨਾ ਤੇ ਖਰੀਦਦਾਰੀ ਕਰੋ।
ਖਾਣ ਪੀਣ ਨੂੰ ਇੰਨੀ ਖੁੱਲੀ ਆ ਭਰਾ ਮੇਰਾ, ਜਿਵੇਂ ਮਰਜ਼ੀ ਉਹ ਕਰੇ ਕੁਆਲਿਟੀ।
ਓਕੇ, ਫੇਰ ਹੀ ਵੀਰੇ ਦੁੱਧ ਤੇ ਆਈ ਆ ਹਨਾ ਇੰਨੇ ਤੇ।
ਹਾਂ,
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਫਸ ਫਸ ਤੁਰਦੀ ਆ ਵੱਛੀ। ਬਬਲੂ ਲੇਵੇ ਦਾ ਤਾਂ ਲੇਖਾ ਕੋਈ ਨਹੀਂ, ਫਾੜੀ ਵਾਲਾ ਹਵਾਨਾ ਆ ਗਿਆ ਹਨਾ।
ਫਾੜੀ ਵਾਲੇ ਵਾ ਬਾਈ ਯਾਰ, ਕੁਆਲਿਟੀ ਆ। ਆਪਾਂ ਮੁੱਲ ਵੀ ਹੈਰਾਨ ਕਰਨ ਵਾਲਾ ਦੇਣਾ ਲੋਕਾਂ ਨੂੰ, ਐ ਨਹੀਂਗਾ ਵੀ ਆਪਾਂ ਮੁੱਲ ਬਾਹਲਾ ਕਰਾਂਗੇ, ਆਪ ਹੀ ਮੰਨਣਗੇ ਵੀ ਲੋਕ ਹਾਂ ਵੀ ਠੀਕ ਆ।
ਬਾਕੀ ਗਰਮੀ ਝੱਲਣ ਵਾਲੀ
ਹਾਂ, ਗਰਮੀ ਦੇ ਨਾਲ ਹੀ ਆ।
ਮੱਦੇ ਨਜ਼ਰ ਰੱਖ ਕੇ ਲਈ ਆ ਹਨਾ ਗਰਮੀ ਦੇ।
ਪੰਜਾਬ ਵਾਲੀ ਜਰਸੀ ਕਾਫੀ ਕਲਰ ਭਰਾ ਮੇਰਾ।
ਆਹ ਦੇਖੋ ਜੀ। ਬਾਹਲੀਆਂ ਗੱਲਾਂ ਇਹਦੇ ਬਾਰੇ ਬੋਲਣ ਦੀ ਲੋੜ ਨਹੀਂ। ਲੇਵਾ ਅੱਧਾ ਅੱਧਾ ਫੁੱਟ ਲੇਵਾ ਬਾਹਰ ਨੂੰ ਕੱਢੀ ਫਿਰਦੀ ਹੈ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਲੋੜ ਹੀ ਨਹੀਂ, ਬਾਕੀ ਆਪ ਦੱਸਦੀ ਆ, ਕੁਆਲਿਟੀ ਦੱਸਦੀ ਆ ਪਸ਼ੂ।
ਤੇ ਤਾਂ
ਜਿਹੜਾ ਬੰਦਾ ਆਪਣੇ ਕੋਲੇ ਆਊਗਾ ਨਾ, ਦੋ ਤਿੰਨ ਪਿੰਡਾਂ ਦੇ ਰੇਟ ਪਤਾ ਕਰਕੇ ਆ ਜੇ ਇਹ ਜੀ ਗਾਂ ਦਾ, ਫੇਰ ਆਪਣੇ ਕੋਲੇ ਆਵੇ।
ਠੀਕ ਆ। ਤੇ ਚਲੋ ਫਿਰ ਕਰਾ ਦਿਓ ਧਾਰਾਂ ਧੁਰਾਂ ਚੈੱਕ ਇਹਦੀਆਂ।
ਹਾਂ, ਕਰਾਉਣੇ ਆ ਬਈ।
ਆਹ ਦੇਖੋ ਜੀ, ਹਵਾਨਾ ਨੇੜੇ ਤੋਂ ਕਰੋ ਚੈੱਕ। ਆਹ ਦੇਖੋ ਵੀਰੋ, ਆਪਾਂ ਨਿਆਣਾ ਪਾ ਲਿਆਗਾ, ਠੀਕ ਹੈ ਜੀ।
ਕੋਈ ਬੱਚਾ ਛੱਡਣ ਦੀ ਲੋੜ ਨਹੀਂ, ਕੁਛ ਨਹੀਂ।
ਓਕੇ, ਪਹਿਲਾਂ ਤੋਂ ਨਹੀਂ ਲਾਈ ਹੋਣੀ ਬੱਚੇ।
ਜਿਹੜੇ ਮਾਲਕਾਂ ਤੋਂ ਆਪਾਂ ਲਈ ਆ, ਆਪਾਂ ਸੂਈ ਸਵਾਈ ਲਈ ਆ, ਉਹ ਕਹਿੰਦੇ ਫਾਰਮ ਚੋਂ ਲਈ ਆ। ਉਹ ਕਹਿੰਦੇ ਜਿੱਦੇ ਸੂਪੀ ਬੱਚਾ ਕੇ ਬੱਸਾ ਪਰੇ ਕਰ ਦਿੰਦੇ ਆ, ਚੁੰਗਣੀ ਤੇ ਲਾ ਦਿੰਦੇ ਆ।
ਬਾਕੀ ਵਾਕਈ ਸਹੀ ਗੱਲ।
ਆਹ ਬੜੀ ਖੜੀ ਆ, ਕੋਈ ਬੱਚਾ ਨਹੀਂ ਛੱਡਿਆ, ਕੁਛ ਨਹੀਂ ਛੱਡਿਆ, ਖੜਾ ਬੱਸਾ।
ਠੀਕ ਹੈ, ਚਲੋ ਜੀ ਮਾਰੋ ਧਾਰਾਂ ਫਿਰ ਦੋ।
ਤੇ ਚੋਣ ਦੇਖੀ ਭਰਾ ਮੇਰੇ,
ਚੋਣ ਜਾਣ ਦੀ ਤਾਂ ਫਿਰ ਆਪਣੀ ਪਾਸ ਕਰੀ ਹੁੰਦੀ ਹੈ ਹਨਾ ਬਬਲੂ।
ਲੈ ਚੋਣ ਦਿਖਾ ਦੇ, ਮੱਸੀ ਮੋਟਰ ਵਾਲਾ ਕੰਮ ਹੀ ਹੈ। ਲੈ
ਆਹ ਦੇਖੋ ਜੀ, ਬਾਕੀ ਆ ਦੁੱਧ ਰੈਡੀ ਵਾਲੀ, ਦੁੱਧ ਹੋਰ ਫਿਰ ਵਾਧੂ ਬਬਲੂ, ਦੁੱਧ ਵਧੂ।
ਹੈ ਬਾਈ, ਦੁੱਧ ਬਾਈ 30 ਕਿਲੋ ਦੀ ਮੇਰੀ ਗਾਰੰਟੀ ਲੈ ਜਾ ਬੰਦਾ ਕੋਈ ਵੀ ਮਰਜੀ।
ਹੋਰ ਲੈ ਜੋ ਵੀ ਮਾਰੋ।
ਆ ਲੈ 30 ਕਿਲੋ ਦੁੱਧ ਦੀ ਮੇਰੀ ਗਾਰੰਟੀ ਲੈ ਜੇ ਬੰਦਾ ਕੋਈ ਮਰਜ਼ੀ, 30 ਕਿਲੋ। ਪਹਿਲਾਂ ਨੇ 27 ਕਿਲੋ ਦੁੱਧ ਦਿੱਤਾ ਭਰਾ ਮੇਰੇ ਨੇ।
ਬਬਲੂ, ਜਮਾ ਪੈਰ ਨਹੀਂ ਹਿਲਾਇਆ ਹਨਾ?
ਮੈਂ ਕਿਹਾ ਯਾਰ ਬਾਈ ਯਾਰ ਚੀਜ਼ ਆਪਾਂ ਕੁਆਲਿਟੀ ਤੈਨੂੰ ਪਤਾ ਪਹਿਲੇ ਤੈਨੂੰ ਇਹੋ ਜਿਹੀ ਲੈਂਦੇ ਆਪਾਂ।
ਠੀਕ ਹੈ ਵੀਰੇ, ਖੋਲੋ ਨਿਆਣਾ ਫਿਰ। ਤੇ ਜੇ ਆਪਾਂ ਗੱਲ ਕਰ ਲਈਏ ਨਾ, ਕਿਤੋਂ ਨਹੀਂ ਖੁੰਝੀ ਵੀ।
ਕਿਤੋਂ ਵੀ ਮੈਂ ਕਿਹਾ ਯਾਰ ਕੋਈ ਆਉਂਦਾ ਆ ਕੇ ਹੱਥ ਧਰ ਦੇ ਕਿਤੋਂ ਵੀ।
ਚੰਗੇ ਸਾਈਜ਼ ਦੀ।
ਹਾਂ, ਚੰਗੇ ਸਾਈਜ਼ ਦੀ, ਹਵਾਨਾ ਬਾਹਰਲੀਆਂ ਗਾਈਆਂ ਵਾਲਾ ਅਡਰ ਆ ਤੇ ਬਾਹਰਲੀ ਗਾਈਆਂ ਵਾਲਾ ਸਰੀਰ ਆ।
ਕੰਪੀਟੀਸ਼ਨ ਵਾਲਾ।
ਟੈਰੀ ਗਾਰਡ, ਪਤਲਾ ਸਰੀਰ, ਪਤਲਾ ਚਮੜੇ ਦੁੱਧ ਦਿੰਦਾ ਭਰਾ ਮੇਰਾ।
ਸਿੰਗਲ ਹੱਡੀ, ਹਾਂ, ਸਿੰਗਲ ਹੱਡੀ ਦੀ ਆ ਗਈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਫਿਰ ਕਿੰਨਾ ਕੁ ਰੇਟ ਕਿੰਨਾ ਕੁ ਆ ਗਿਆ ਬਬਲੂ? ਜਾਇਜ਼ ਕਰਨਾ ਜਮਾ।
ਮੁੱਲ ਜਿੰਨਾ ਮਰਜ਼ੀ ਕਰਾ ਲੈ, 85,000 ਦੀ ਆਪਾਂ ਦੇਣੀ ਆ ਬਸ।
ਮਾਨਤਾਨ?
ਮਾਨਤਾਨ ਕਰ ਦਾਂਗੇ। ਮੁੱਲ 90 ਕਰਾ ਲਾ, 95 ਕਰਾ ਲਾ, 85,000 ਦੀ ਬਾਹਲਾ ਨਹੀਂ ਹੋਣਾ ਭਰਾ ਮੇਰਾ, ਕੋ ਤੈਨੂੰ ਪਤਾ ਇਹੋ ਜਿਹੀ ਕੁਆਲਿਟੀ ਆਪਾਂ ਨੂੰ ਰੇਟ 'ਚ ਭਾਜ ਮਿਲ ਗਈ, ਬਸ ਅਗਲੇ ਨੂੰ ਆਪਾਂ ਭਾਜ ਦੇਣਾਗਾ ਤੇ ਅਗਲਾ ਗਾਹਾਂ ਨੂੰ ਆਵੇ ਗਾਹਕ ਲੱਗੇ, ਕੁਆਲਿਟੀ ਦੇਖ ਗਾਂ ਦੀ।
ਓਕੇ, ਬਾਕੀ ਦੀ ਗੱਲ ਦੁੱਧ ਤੇ ਆਈ ਵੀ ਕੋਈ ਜੇਰ ਦਾ ਡਰ ਨਹੀਂ, ਕੋਈ ਹੋਰ ਨਹੀਂ।
ਜੇਰ ਜੂਰ ਦੀ ਆਪਣੀ ਫੁੱਲ ਗਾਰੰਟੀ ਆ। ਜਮਾ ਕੰਡਿਆ ਦੁੱਧ ਆ ਭਰਾ ਮੇਰਾ, ਐ ਆਪਾਂ ਕੋਈ ਗੱਲਾਂ ਨਹੀਂ ਕਰਦੇ ਆ, ਕਿਉਂ ਜਿਹੜੀ ਚੀਜ਼ ਦੇ ਸਾਹਮਣੇ ਆ ਜਾਣਾ।
ਸਮਝ ਗਏ ਜੀ।
ਉਹ ਆਪਾਂ ਹੋਰ ਝੂਠ ਨਹੀਂ ਮਾਰਦਾ।
ਠੀਕ ਹੈ ਵੀਰੇ, ਤੇ 85,000 ਚ ਤੁਹਾਡਾ ਮਾਨਤਾਨ ਹੋ ਜਾਣਾ ਜੀ। ਨੰਬਰ ਫੇਰ ਬੋਲੋ ਜੀ।
ਨੰਬਰ ਆਪਣਾ 7009198064 ਆ। ਠੰਡੀ ਤਾਂ ਇੰਨੀ ਆ ਜਿੰਨੀ ਕਹਦੇ।
ਪਿੰਡ ਕਰਿਆੜ ਵਾਲਾ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ।
ਸਾਰੇ ਬਣੇ ਆ।
ਹਾਂ, ਆਹ ਦੇਖੋ ਜੀ। ਆਹ ਦੇਖੋ ਜੀ, ਪਿਛਲੇ ਪਾਸੇ ਵੀ ਉੱਪਰ ਦੀਆਂ ਹਨਾ ਪੂਰੀਆਂ, ਬਰੀਕ ਵੇਂਜ ਚੰਗੀ ਹੈ ਜੀ। ਤੇ ਬਾਕੀ ਦਾ ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਪਿੰਡ ਕਰਿਆੜ ਆਏ ਤੁਹਾਨੂੰ ਵੀਡੀਓ ਕਵਰ ਕਰਕੇ ਤੇ ਮੁੱਲ ਰੇਟ ਵੀਡੀਓ ਦੇ ਵਿੱਚ ਕਰਾਤਾ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।